ਇਹ ਕੀ ਹੋਣ ਡਿਆ ਹੈ? ਟਿੱਕਾ ਕਿਹਦਾ ਲਾਇਆ ਜੀ? ਹੈਂ? ਹੈ ਲੈ,
ਲੈ ਮੇਰੀ ਵੀ ਬਣਾ।
ਟਿੱਕਾ ਕਿਹਦਾ ਲਾਇਆ ਜੀ? ਟਿੱਕਾ
ਉਹ ਬੜਾ
ਦੇਖ ਪਿਆ ਜੀ। ਲੈ ਇੱਧਰ ਸਫਾਈਆਂ ਹੋਣ ਡੀਆਂ, ਕਰ ਲੋ ਕਰ ਲੋ ਮਿੰਟੋ ਮਿੰਟ ਸਫਾਈਆਂ, ਲੋਹੜੀ ਆਉਣ ਡਈ ਏ।
ਹਾਂ।
ਆਹ
ਇਹਦੀ ਆ ਵੇ ਆ ਕਿੰਨਾ ਕੰਮ ਕਰੀ ਜਾਂਦੀ ਹੈ।
ਕੰਮ ਕਰਨਾ ਹੀ ਆ ਉਹਨੇ।
ਨੀ ਤੂੰ ਕੀ ਬਣੀ ਆ?
ਆ ਕੀ ਲਾਇਆ ਨੇ ਆਵੇ?
ਮੈਂ ਸ਼ੈਤਾਨ ਜੀ।
ਮੈਂ ਏਦਾਂ ਹੀ ਬਣੀ ਰਹਿੰਦੀ ਹਾਂ ਸਾਰੀ।
ਹੈਂ?
ਮੈਂ ਏਦਾਂ ਹੀ ਬਣੀ ਹਾਂ।
ਕਿਉਂ ਇੱਦਾਂ ਕਿਉਂ ਬਣੇ ਨਹੀਂ?
ਕੁਛ ਨਹੀਂ।
ਹੈਂ?
ਜਿਹੜੀ ਤੂੰ ਜਿਹੜੀ ਤੂੰ ਸਤਾਨੀ ਕਰਦਾ।
ਸ਼ੈਤਾਨੀ ਕਰਦਾ। ਹਾਂ ਕੋ ਸਫਾਈਆਂ ਸਫਾਈਆਂ ਹੋਣ ਡੀਆਂ ਤੇ ਸਾਡੇ ਬਲੌਗ ਨਾਲ ਬਣੇ ਰਹੋ, ਠੀਕ ਹੈ ਜੀ।
ਕੱਦੂ ਤੇ ਕੱਦੂ।
ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਸਫਾਈਆਂ ਹੋਣ ਡੀਆਂ, ਉਹ ਲਾ ਕੇ ਟਿੱਕੇ ਤੇ ਬੈਠੀ ਏ।
ਬਿਸਕਿਟ ਲਾਈ।
ਕੀ ਲਾਈ ਆ?
ਬੁਲਟ ਬਿਸਕਿਟ।
ਬਿਸਟਿਕ
ਬਿਸਕਿਟ ਵਾਲੇ ਪੱਕਾ ਕੋਲ ਆਈ ਆਈ।
ਲਿਪ ਗਲੋ ਲਾਈ ਆ।
ਬਿਸਕਿਟ ਹੁੰਦਾ।
ਅੱਛਾ ਅੱਛਾ, ਉਧਰ ਕੋ ਸਫਾਈਆਂ ਹੋਣ ਡੀਆਂ, ਆਹ ਵੇਖੋ ਸਫਾਈਆਂ ਹੋਣ ਡੀਆਂ, ਕਹਿੰਦੇ ਲੋਹੜੀ ਦੀਆਂ ਸਫਾਈਆਂ ਸਫਾਈਆਂ ਕਰ ਲਈਏ। ਆਹ ਵੇਖੋ, ਦੇਖੋ ਕੂੜਾ ਕਿੱਦਾਂ ਨਿਕਲਣ ਡਿਆ ਹੈਂ।
ਕਦੇ ਝਾੜੂ ਵੀ ਨਾ ਲਾਇਆ।
ਆਹ ਦੇਖੋ, ਬਹੁਤ ਕੂੜਾ ਨਿਕਲਣ ਡਿਆ। ਝਾੜੂ ਲਾਇਆ, ਅੱਜ ਉੱਠੇ ਆ, ਠੀਕ ਨਹੀਂ ਸੀ, ਬੁਖਾਰ ਹੋ ਗਿਆ ਸੀ। ਕੱਲ੍ਹ ਮੈਂ ਅੱਜ ਬਲੌਗ ਬਣਾ ਦਈਏ ਤੇ ਬਲੌਗ ਨਾਲ ਬਣੇ ਰਹੋ ਸਾਰੇ ਜਣੇ। ਦੇਖੋ ਸਫਾਈਆਂ ਹੋਣ ਡੀਆਂ ਹੁਣ, ਪਰੀ ਕਰੀ ਜਾਣ ਡਈ ਸ਼ੈਤਾਨੀ। ਆਹ ਵੇਖੋ, ਆਹ ਰਸੋਈ ਦੀ ਵੀ ਹੋ ਗਈ ਸਫਾਈ। ਆਹ ਦੇਖੋ ਰਸੋਈ ਆਪਣੀ, ਦੇਖੋ, ਆਹ ਵੇਖੋ, ਆਹ ਡੱਬੇ ਆ, ਵੇਖੋ ਰਸੋਈ ਦੀ ਸਫਾਈ ਸਫੂਈ ਹੋ ਗਈ ਆ। ਤੇ ਪਰੀ ਵੇਖੋ ਕੀ ਕਰਨ ਡਈ ਆ। ਵੇਖੋ, ਇਹ ਕਿੱਥੇ ਚੱਲੀ ਆ? ਤਿਆਰ ਹੋ ਗਏ? ਹੈਂ? ਕੀ ਕਿੱਥੇ ਚੱਲੀ ਆ?
ਦੱਸਾਂਗੀ ਜਿੱਥੇ ਜਾਣਾ।
ਤੇ ਜਾਣਾ ਕਿੱਥੇ ਆ, ਇਹ ਵੀ ਦੱਸੇਂਗੀ?
ਤੇਰੇ ਹੁਣ ਨਹੀਂ ਦੱਸਣਾ, ਟਾਈਮ ਨਹੀਂ ਹੈ।
ਹੈਂ? ਸਕੂਲ ਦਾ ਕੰਮ ਕੁਮ ਕੀਤਾ ਕਿ ਨਹੀਂ? ਕਿਉਂ? ਸਕੂਲ ਦਾ ਕੰਮ ਕੁਮ ਕਰ ਲਾ।
ਕੱਲ।
ਆਹੋ, ਭੱਜੀ ਫਿਰਦੀ ਆ
ਕੱਲ ਕਰ। ਕੱਲ ਕਰ।
ਤੇ ਕਹਿੰਦੇ ਕੱਲ੍ਹ ਕਰ ਲਾਂਗੇ।
ਫਿਰ ਘਰ ਕੀ ਹੋ ਗਿਆ? ਉਧਰ ਵੇ।
ਉਹ ਬਾਹਰ ਆਪਣੇ ਗਲੀ 'ਚ ਆ ਖਲੋਤੀ।
ਆ ਫਾਈ ਛੱਡ ਮਰ।
ਹਾਂ, ਝਾੜੂ।
ਮਮਾ, ਕੀ ਕਰਦੇ ਆ?
ਝਾੜੂ ਵੱਜਣ ਡਿਆ, ਪੂਰੀਆਂ ਸਫਾਈਆਂ ਹੋਣ ਡੀਆਂ ਦੇਖੋ।
ਹਾਂਜੀ।
ਆਇਆ ਪਰੀ, ਆਜਾ ਆਇਆ, ਚੀਜੀ ਦੇਵਾਂ ਤੈਨੂੰ, ਇੱਧਰ ਆ। ਆਖੋ
ਲਿਆ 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 ਦੇ।
ਇਹ ਵਿਚਾਰੇ ਬੈਠੇ ਆ।
ਦੇ ਚੀਚੀ ਲਿਆ ਦੇ।
ਹੂੰ ਚੀਜੀ ਕਿਹੜੀ ਖਾਣੀ ਆ?
ਦੇ। ਦੇ ਦੇ।
ਚੀਜੀ ਕਿਹੜੀ ਖਾਣੀ ਆ?
ਤੂੰ ਦੇ ਮੈਨੂੰ।
ਉਹ ਪਤੰਗ ਕਿਹਦੀ ਆ? ਪਤੰਗ
ਤੇਰਾ ਹੀ ਦੇ।
ਲੈ ਵੇਖ ਲਓ, ਆ ਪਕਾਨੇ ਪਕੂਨੇ ਟੰਗੇ ਜੇ, ਆਹ ਬਲੂਨ, ਠੀਕ ਹੈ ਜੀ।
ਜਿਹੜਾ ਮੈਨੂੰ ਖੋਤਾ ਤੇ ਜਿਹੜੀ ਮੈਨੂੰ ਖੋ ਤੂੰ ਮੈਨੂੰ ਕਹਿੰਦੀ ਆ ਐ, ਐ, ਮੈਨੂੰ ਕਹਿੰਦਾ ਖੋਤੀਏ ਕਹਿਣਾ ਨਾ।
ਆਹ ਵੇਖੋ, ਫੁੱਲ ਫੁੱਲ ਲਾਏ ਆ ਵੇਖੋ। ਕਿਹਨੂੰ?
ਤੂੰ ਮੈਨੂੰ
ਮੈਂ ਕਦੋਂ ਕਿਹਾ?
ਕਹਿੰਦਾ ਤਾਂ ਹੈ ਨਾ।
ਮੈਂ ਕਦੋਂ ਕਿਹਾ ਤੈਨੂੰ?
ਮੰਮੀ ਨੂੰ ਵੀ ਕਹਿਣਾ ਖੋਤੀਏ।
ਉਹ
ਕਹਿੰਦਾ ਨਾ।
ਮੈਂ ਨਹੀਂ ਕਿਹਾ ਕਿਸੇ ਨੂੰ ਵੀ।
ਨਹੀਂ ਕਿਹਾ ਨਾ?
ਨਾ।
ਤੇ ਫਿਰ
ਵੇ ਮਾਰਦੀ, ਵੇਖੋ ਵੇਖੋ ਮਾਰਨ ਦੀ, ਵੇਖੋ ਮਾਰਨ ਦੀ ਮੈਨੂੰ, ਵੇਖੋ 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 ਮਾਰਨ ਦੀ।
ਕਿਉਂ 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 ਕਹਿਣਾ?
ਟਿੱਕਾ ਕਿੱਦਾਂ ਲਾਇਆ ਵਾ ਮੰਮੀ ਆਪਣੀ ਦਾ ਇਹਨੇ, ਆਹ ਵੇਖੋ।
ਮੇਰਾ ਵਾ ਟਿੱਕਾ।
ਤੇਰਾ ਥੋੜੀ, ਮੰਮੀ ਤੇਰੀ ਦਾ ਵਾ ਟਿੱਕਾ।
ਮੇਰਾ ਵਾ ਟਿੱਕਾ, ਮੰਮੀ ਦਾ ਥੋੜੀ ਆ।
ਹਾਂ।
ਆਹੋ ਆ ਮੇਰੀ
ਸਕੂਲ ਦਾ ਕੰਮ ਕੁੰਮ ਤਾਂ ਕਰ ਲੈਣਾ ਸੀ।
ਤੇਰੀ ਟਿੱਕਾ ਨੇ ਅਭੀ
ਹੈਂ? ਸਕੂਲ ਦਾ ਕੰਮ ਕੁੰਮ ਤਾਂ ਕਰ ਲੈਣਾ ਸੀ।
ਤਾਂ ਆਪਣਾ ਕਰ ਲਾ, ਆਪਣਾ ਕਰ ਲਾ।
ਹੈਂ?
ਆਪਣਾ ਨਹੀਂ ਕਰ ਸਕਦਾ, ਇਹ ਨਹੀਂ ਕਰ ਤੁਸੀਂ।
ਹੈਂ?
ਮੇਰਾ ਦਿੱਤਾ ਨਹੀਂ, ਮੈਂ ਦਿੱਤਾ ਨਹੀਂ।
ਸਕੂਲ ਦਾ ਕੰਮ ਕੁੰਮ ਕਰ ਆਪਣਾ।
ਮੈਂ ਕਰਨਾ।
ਨਹੀਂ ਕਰਨਾ? ਕਿਉਂ?
ਕੱਲ ਕਰਾਂਗੀ।
ਕੱਲ੍ਹ ਕਰੂੰਗੇ? ਤੇ ਜੇ ਸਕੂਲ ਮੈਡਮ ਕੋਲ ਕੱਲ੍ਹ ਚਪੇੜਾਂ ਪੈ ਗਈ ਫਿਰ? ਆਹ ਟਿੱਕਾ ਗਵਾ ਗਿਆ, ਲੱਭਣ ਦੀ ਟਿੱਕਾ ਵੇਖੋ।
ਟਿੱਕਾ ਥੋੜੀ।
ਹਾਂ।
ਤਿੱਤਲੀ।
ਤਿਤਲੀ। ਸਫਾਈ ਸਫੂਈ ਕਰ ਲਾ, ਵਿਹਲੀ ਆ।
ਮੈਂ ਨਹੀਂ ਕਰਨੀ।
ਹੈਂ?
ਮੈਂ ਨਹੀਂ ਕਰਨੀ, ਮੈਂ ਤਿੱਤਲੀ ਗਵਾ ਗਈ ਆ।
ਲੈ ਲਓ, ਟਿੱਕਾ ਵੀ ਡਿੱਗ ਪਿਆ ਈ ਓਏ।
ਓਏ।